ਕੀ ਕਰ ਇਹਨਾਂ ਦੇ ਵਿਆਹ ਤੇ ਕੋਈ ਝਗੜਾ ਹੋਇਆ ਸੀ ਪਾਰਟੀ ਤੇ ਗਏ ਉਥੇ ਖਾ ਪੀ ਕੇ ਲੜਪੇ ਨੇ ਤੇ ਕੱਚਾ ਦਰਜ ਕਰਤਾ ਵਾ ਹੁਣ ਕਾਰਵਾਈ ਕਰਦੇ ਬੰਦਿਆਂ ਦੇ ਬੱਚਾ ਦਰਜ ਹੋਇਆ ਪੰਜਾਂ ਬੰਦਿਆਂ ਤੇ ਬਾਈ ਨੇਮ 10 15 ਨਾਮ ਮਲੂਮ ਨੇ ਜਿਹੜੀ ਗੱਡੀ ਗੁੱਡੀ ਤੋੜ ਕੇ ਗਏ ਕਿੰਨਾ ਕਨਕੂਨ ਹੋਇਆ ਉਹਦੇ ਹੁਣ ਆਪੇ ਹੀ ਪਤਾ ਲੱਗੂਗਾ ਕਿੰਨਾ ਨੁਕਸਾਨ ਹੈ ਉਹ ਤੇ ਉਹਨਾਂ ਨੂੰ ਪਤਾ ਵਾ ਤੇ ਬਾਕੀ ਜੋ ਕਿਸ ਤਰ੍ਹਾਂ ਦੀ ਕੋਈ ਸੀਸੀਟੀਵੀ ਵਗੈਰਾ ਹੋਈ ਸੀ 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 ਟੀ ਵੀ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਚ ਹੀ ਹੋਈ ਆ ਹੋਰ ਕਿਤੇ ਨਹੀਂ ਹੋਈ ਤੇ ਸਰ ਆਪਣਾ ਕੀ ਕਹਿੰਦੇ ਕਿੰਨੇ ਕੋਈ ਬੰਦੇ ਦੀ ਅਰੈਸਟ ਹੋਈ ਹੈ ਨਹੀਂ ਅਜੇ ਤੱਕ ਕੋਈ ਨਹੀਂ ਘਰੋਂ ਭੱਜਿਆ ਸਾਰੇ ਮੇਰੇ ਬੇੜੇ ਦੀ ਗੱਡੀ ਆ ਮੈਨੂੰ ਬਦਲ ਮੈਨੂੰ ਕੰਮ ਤੋਂ ਆਇਆ ਡੂਗੀ ਦੋ ਆ ਮੁੰਡੇ ਆ ਗਏ ਕਿਹੜੇ ਕਿਹੜੇ ਆ ਪਤਾ ਨਹੀਂ ਪਤਾ ਨਹੀਂ ਬੈਠੇ ਮੈਂ ਵੀ ਹੁਣੇ ਗਈਆਂ ਕੋਈ ਨਾ ਪੁੱਤ ਲੜਾਈ ਨਾ ਕੋਈ ਝਗੜਾ ਨਹੀਂ ਆ ਡਕੇ ਨਾ ਨਹੀਂ ਹੈਗਾ ਨਹੀਂ ਜਿਹੜੇ ਦੂਸਰ ਮਾਰੇ ਗੱਡੀਆਂ ਭਾਈ ਕੀ ਮੱਚਦੇ ਨੇ ਇਹ ਕਿਵੇਂ ਪਤਾ ਨਹੀਂ ਪਤਾ ਗਾਲ ਦਾ ਕੋਈ ਪਤਾ ਹੀ ਨਹੀਂ ਦੱਸੀ ਕੀ ਜਿਹੜਾ ਮਰਨ ਤੱਕ ਬਾਹਰ ਜਾਂਦਾ ਹੀ ਰਹੇ 25000 ਰੁਪਏ ਮੇਰੇ ਘਟੀਆਂ ਕਿਹੜਾ ਇਲਾਕਾ ਜੀ ਕਿਹੜਾ ਇਲਾਕਾ ਜੀ ਇਹ ਤਾਂ ਕੋਈ ਭਾਈ ਪ੍ਰੀਤ ਨਗਰ ਹਾਂ ਜੀ ਕੀ ਗੱਡੀ ਗੁੱਡੀ ਦੀ ਤੋੜ ਕੇ ਗਏ ਆ ਗੱਡੀ ਦੀ ਸਾਰੀ ਤੋੜ ਨਾ ਨਾ ਬਾਪ ਦਾ ਪੁਰਾਣਾ ਝਗੜਾ ਨਹੀਂ ਹੈਗਾ ਕੋਈ ਵੀ ਆਇਆ ਫੁੱਟ ਨਹੀਂ ਹੈਗਾ ਪੁਰਾਣੀ ਹੈਗੀ ਕੋਈ ਗੱਲਬਾਤ ਨਹੀਂ ਇਹਦੇ ਕਿਸ ਕਾਰਨ ਦਾ ਬੋੜਾ ਕੋਈ ਕਾਰਨ ਕਿਤੇ ਪਤਾ ਹੀ ਨਹੀਂ ਇਹਦੇ ਬੋੜੇ ਘੋਟੇ ਦੇ ਕੋਟੇ ਜਾਓ ਬੋੜਾ ਬੋੜਾ ਨਹੀਂ ਮਾਰਾ ਕੀ ਅੱਜ ਮੁੰਡੇ ਪਏ ਆ ਕੇ ਬਾਹਰ ਖਲੋਤਾ ਹਨ ਕਿਹੜੇ ਮੁੰਡੇ ਦੀਪੂ ਕਿਹੜੀ ਜਗ੍ਹਾ ਤੇ ਹੋਇਆ ਜੀ ਝਗੜਾ ਦੀਪੂ ਗਗਨ ਗਗਨ ਦੀਪੂ ਗਗਨ ਤੇ ਇੱਕ ਮੁੰਡਾ ਗਿਆਨੀ ਆ ਤੇ ਇੱਕ ਗੋਰੂ ਆ ਤੇ ਕਿੰਨੇ ਕ ਬੰਦੇ ਆਏ ਸੀ ਚਾਰ ਪੰਜ ਜਣੇ ਆ ਗਏ ਤੇ ਕੀ ਜਗ੍ਹਾ ਤੇ ਝਗੜਾ ਆ ਜੀ ਇੱਥੇ ਹੋਇਆ ਇਹ ਤੂੰਗਾ ਜਨੀਂਦਰਾ ਕਲੋਨੀ ਦੇ ਸਾਹਮਣੇ ਮਿੰਦਰਾ ਕਲੋਨੀ ਕਿੰਨੇ ਕੇ ਬੰਦੇ ਆਏ ਸੀ ਤੁਹਾਡੇ ਕੋਲ ਚਾਰ ਪੰਜ ਜਣੇ ਹੈਗੇ ਗੱਡੀ ਵਿੱਚ ਆਹ ਗੱਡੀ ਵਿੱਚ ਸੱਟਾ ਸੱਟਾ ਕਿੰਨੇ ਬੰਦਿਆਂ ਨੂੰ ਸੱਟਾਂ ਲੱਗੀਆਂ ਜੀ ਮੇਰੇ ਲੱਗੀ ਹਾਲੇ ਇਕੱਲੇ ਦੇ ਹੋਰ ਹੋਰ ਨਹੀਂ ਕਿਤੇ ਲੱਗੀ ਕੋਈ ਪ੍ਰਾਣੀ ਦਾ ਚੀਜ਼ ਕਿਸ ਕਾਰਨ ਤੁਹਾਡੇ ਕੋਲ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਕਰਕੇ ਗੱਲ ਪੈ ਗਿਆ ਰੱਖਿਆ ਜਰਾਬ ਪਤਾ ਨਹੀਂ ਕੁਛ ਨਹੀਂ ਪਤਾ ਮੈਂ ਤਾਂ ਬਾਹਰ ਖਲੋਤਾ ਹਾਂ ਆ ਕੇ ਉਹਨਾਂ ਨੇ ਕੁਛ ਨਹੀਂ ਕਿਹਾ ਕੁਛ ਨਹੀਂ ਕਿਹਾ ਸੱਟਾ ਸੱਟਾ ਗੱਲ ਇਹ ਹੈ ਕਿ ਪਿੱਛੇ ਇੱਥੇ ਸਾਰੇ ਖਲੋਤੇ ਉਦਾਂ ਹੀ ਤੇ ਫਿਰ ਆ ਗਏ ਉਹ ਨਾ ਮੁੰਡਿਆਂ ਨੇ ਆ ਕੇ ਨਾਲ ਰੋੜੇ ਮਾਰਨੇ ਸ਼ੁਰੂ ਕਰਤੇ ਨਾਲੇ ਨਜਾਇਜ਼ ਮੁੰਡੇ ਤੇ ਇੱਟ ਮਾਰ ਕੇ ਸਿਰ ਪਾੜਿਆ ਨਾਲੇ ਉਹਦੇ ਕਰਪਾਨਾ ਮਾਰੀਆਂ ਮੁੰਡੇ ਦੇ ਨਜਾਇਜ਼ ਮੁੰਡੇ ਬਾਬਾ ਸਰ ਇਹ ਹੈਗੇ ਸੀ ਗਿਣਤੀ ਚ ਨਹੀਂ ਕਿ ਮੁੰਡੇ ਤੇ ਬਹੁਤ ਜ਼ਿਆਦੇ ਸੀ ਹਾਂਜੀ ਨਹੀਂ ਪੁਰਾਣਾ ਕੋਈ ਝਗੜਾ ਨਹੀਂਗਾ ਹਾਂਜੀ ਗੁੰਡਾਗਰਦੀ ਕੀਤੀ ਮਾਰਿਆ ਨਹੀਂ ਨਜਾਇਜ਼ੀ ਰਾਜ ਕੇ ਸਮਾਨ ਪੀ ਕੇ ਰਾਜ ਕੇ ਸਮੈਕਾ ਪੀ ਕੇ ਤੇ ਗੋਲੀਆਂ ਖਾ ਕੇ ਕੈਪਸੂਲ ਖਾ ਕੇ ਤੇ ਲੜਨ ਦੇ ਨਹੀਂ ਆ ਗਏ ਮੁੰਡਿਆਂ ਦਾ ਹਾਂਜੀ ਕੋਈ ਕੰਪਲੇਟ ਨਹੀਂ ਕੀਤੀ ਇਹਨੇ ਕੰਪਲੇਟ ਨਾਲ ਕਰਨੀ ਜੀ ਇਹਨਾਂ ਨੇ ਕੋਪਾ ਜਿਆਦਾ ਗੰਡਾ ਦਾ ਹਾਂਜੀ ਮੰਕਰ ਮਾਰਾਈ ਹੁਣ ਇਹ ਮੁੰਡੇ ਨੂੰ ਕੋਲ ਪੁੱਛਦੇ ਨਾ ਮੁੰਡੇ ਦਾ ਪਿਓ ਕੀ ਕਹਿੰਦਾ ਵਾ ਜਿਹਦੇ ਮੁੰਡੇ ਦਾ ਸਿਰ ਮੂਹ ਪਾੜਿਆ ਵਾ ਠੀਕ ਇਹ ਤਾਂ ਹੁਣ ਉਹ ਦੱਸੇਗਾ ਕਿ ਗੱਡੀ ਪੰਨੀ ਐ ਐਕਟੂਆ ਪੰਨੀ ਤੁਹਾਡੇ ਸਾਹਮਣੇ ਸਭ ਕੁਝ ਹੈ ਹੈ ਇਲਾਕਾ ਕਿਹੜਾ ਹੈ ਹਾਂਜੀ ਇਹ ਟੰਗ ਬਾਈ ਪੈਂਦਾ ਜੀ ਮਿੰਦਰਾ ਕਨੋ ਦੇ ਸਾਹਮਣੇ ਮਿੰਦਰਾ ਕਨੋਲੀ ਟੰਗ ਬਾਈ ਪੈਂਦੇ ਨੇ ਆਹ ਵੇਖੋ ਵਿਸ਼ੇ ਹੜੇ ਕੋਠਿਆਂ ਤੱਕ ਰੋੜੇ ਤੇ ਹਾਂਜੀ ਜੋ ਤਣੀ ਨੂੰ ਬੋਲਣ ਦਾ ਯਾਹ ਹੈ ਜੋ ਨਾ ਆਣਦਾ ਚਾਹੇ ਘਰੀ ਹੈ ਅੰਮੇ ਦਾ ਵਾਗ ਦਾ